ਯਾਦੇ ਅੱਜ ਕੀ ਕਰਾਇਆ ਜਾ ਰਿਹਾ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਡਾ ਧੰਨਵਾਦ ਹੈ ਤੁਸੀਂ ਸਾਡੇ ਪਿੰਡ ਵਿੱਚ ਆਇਓ ਸੋ ਸਾਡਾ ਜਿਹੜਾ ਪਿੰਡ ਹੈ ਗੱਗੋਤਪੋਕਰ ਹੈ ਔਰ ਅਸੀਂ ਜੋ ਦੂਸਰਾ ਇੰਟਰਨੈਸ਼ਨਲ ਦਸਤਾਰ ਕੰਪੀਟੀਸ਼ਨ ਕਰਵਾ ਰਹੇ ਹਾਂ ਔਰ ਉਹਦਾ ਮੇਨ ਮਕਸਦ ਇਹ ਹੈਗਾ ਕਿ ਕਿਉਂਕਿ ਅੱਜ ਅਸੀਂ ਇਹ ਗੱਲ ਕਰਦਿਆਂ ਹਮੇਸ਼ਾ ਹੀ ਕਿ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਰਿਹਾ ਹੈਗਾ ਜਿਹੜੇ ਬੱਚੇ ਹੈਗੇ ਕੁਰਾਹੇ ਪੈ ਰਹੇ ਆ ਸੋ ਅਸੀਂ ਗੱਲ ਤਾਂ ਜ਼ਰੂਰ ਕਰਦੇ ਆਂ ਪਰ ਗੱਲ ਕਰਨ ਦੇ ਨਾਲ-ਨਾਲ ਅਸੀਂ ਹੱਲ ਵੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਕਿਉਂਕਿ ਇੱਕ ਵਾਰੀ ਮੈਂ ਸੁਣਿਆ ਸੀਗਾ ਕਹਿੰਦੇ ਵੀ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਸੀਗੀ ਔਰ ਅੱਗ ਨੂੰ ਬੁਝਾਉਣ ਦੇ ਲਈ ਇੱਕ ਛੋਟੀ ਜੀ ਚਿੜੀ ਸੀ ਤੇ ਚੁੰਝ ਭਰ ਕੇ ਤੇ ਅੱਗ ਨੂੰ ਬੁਝਾਉਣ ਦਾ ਯਤਨ ਕਰਦੀ ਸੀ ਤੇ ਜਿਹੜੇ ਲਾਗੇ ਜਿਹੜੇ ਵੱਡੇ ਜਾਨਵਰ ਸੀ ਜਾਂ ਜੋ ਉਹਨੂੰ ਉਹਨੂੰ ਕਮੈਂਟ ਕਰਦੇ ਸੀ ਕਿ ਤੂੰ ਇਹ ਅੱਗ ਕਿਵੇਂ ਬੁਝਾ ਸਕਦੀ ਹੈ ਤੇਰਾ ਵजूद ਬਹੁਤ ਛੋਟਾ ਹੈ ਪਰ ਉਹਨੇ ਇੱਕ ਗੱਲ ਜ਼ਰੂਰ ਕੀਤੀ ਸੀ ਜੋ ਮੇਰੇ ਹਿਰਦੇ ਨੂੰ ਟੰਬ ਗਈ ਉਹਨੇ ਇੱਕ ਕਵੀ ਨੇ ਆਪਣੀ ਕਵਤਾ ਰਹੀ ਜਾ ਜਿਹਨੇ ਲਿਖਿਆ ਹੈ ਉਹਦੇ ਬਲਵਲੇ ਨੇ ਉਹ ਕਹਿੰਦੀ ਹੈ ਕਿ ਮੈਨੂੰ ਵੀ ਪਤਾ ਹੈ ਕਿ ਮੈਂ ਇਸ ਅੱਗ ਨੂੰ ਨਹੀਂ ਬੁਝਾ ਸਕਦੀ ਇਹ ਜੰਗਲ ਦੀ ਅੱਗ ਬਹੁਤ ਭਿਆਨਕ ਹੈ ਬਹੁਤ ਵੱਡੀ ਹੈਗੀ ਹੈ ਮੈਂ ਬਹੁਤ ਛੋਟੀ ਹੈਗੀ ਆ ਮੈਂ ਵੀ ਜਲ ਕੇ ਰਾਖ ਹੋ ਜਾਵਾਂਗੀ ਪਰ ਕਹਿਣ ਲੱਗੀ ਕਿ ਜਦੋਂ ਦੁਨੀਆ ਦੇ ਉੱਤੇ ਇਹ ਇਤਿਹਾਸ ਲਿਖਿਆ ਜਾਏਗਾ ਕਿ ਇਸ ਅੱਗ ਨੂੰ ਬੁਝਾਉਣ ਦੇ ਸਾਹਮਣੇ ਕੋਣ ਆਏ ਸੀ ਉਸ ਦਿਨ ਮੇਰਾ ਜਿਹੜਾ ਉਸ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਊਗਾ ਦੋਸਤੋ ਅੱਜ ਅਸੀਂ ਇਤਿਹਾਸ ਰਟਣਾ ਨਹੀਂ ਹੈ ਇਤਿਹਾਸ ਰਚਨਾ ਹੁੰਦਾ ਹੈ ਇਤਿਹਾਸ ਰਚਿਆ ਉਦੋਂ ਜਾਉਂਦਾ ਹੈ ਜਦੋਂ ਅਸੀਂ ਸਾਰੇ ਨੌਜਵਾਨ ਬੱਚੇ ਬਜ਼ੁਰਗਰ ਲੜਕੇ ਇੱਕ ਮੰਜ਼ਲ ਵੱਲ ਵੱਧਦੇ ਆਂ ਤੇ ਅਕਸਰੀ ਅਸੀਂ ਕਹਿ ਦਿੰਨੇ ਆ ਕਿ ਜ਼ਿੰਦਗੀ ਤੋਂ ਜੀਣਾ ਆਸਾਨ ਨਹੀਂ ਹੁੰਦਾ ਬਿਨਾਂ ਸੰਘਰਸ਼ ਮਾਰ ਨਹੀਂ ਹੁੰਦਾ ਜਦ ਤੱਕ ਨਾ ਪੜੇ ਹਥੋੜੇ ਕੀ ਚੋਟ ਪੱਥਰ ਵੀ ਭਗਵਾਨ ਨਹੀਂ ਹੁੰਦਾ ਸੋ ਦੁਨੀਆ ਤੇ ਤਾਂ ਸੰਘਰਸ਼ ਕਰਦਾ ਰਹਿਣਾ ਚਾਹੀਦਾ ਸੋ ਮੇਨ ਗੱਲ ਕੀ ਆ ਕਿ ਜਿਹੜਾ ਸਾਡਾ ਇਹ ਨੌਜਵਾਨਾਂ ਦਾ ਉਪਰਾਲਾ ਹੈਗਾ ਇਹ ਸਿਰਫ ਇੱਕ ਇਸ ਕਰਕੇ ਹੈਗਾ ਕਿ ਸਾਡੇ ਭਰਾ ਯੂਐਸਏ ਤੋਂ ਰਮਨਦੀਪ ਸਿੰਘ ਜੀ ਆਏ ਨੇ ਸਾਡੇ ਕਰਨਬੀਰ ਜੀ ਜੋ ਦਸਤਾਰਾ ਸਕਾਉਂਦੇ ਨੇ ਭਾਈ ਸਾਹਿਬ ਦਸਤਾਰਾ ਸਕਾਉਂਦੇ ਨੇ ਸਾਡੇ ਬੜੇ ਸਤਿਕਾਰਯੋਗ ਪਿੰਡ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਔਰ ਜਿੰਨੇ ਵੀ ਨੌਜਵਾਨ ਨੇ ਇੱਥੇ ਪੂਰਾ ਪਿੰਡ ਪੂਰੀ ਪੰਚਾਇਤ ਉਹਨਾਂ ਦਾ ਸਾਰਿਆਂ ਦਾ ਉਪਰਾਲਾ ਇਹੀ ਆ ਕਿ ਅਸੀਂ ਇੱਕ ਸਮਾਜ ਨੂੰ ਚੰਗੀ ਸਿਹਤ ਦਈਏ ਉਹ ਚੰਗੀ ਸਿਹਤ ਦੇ ਨਾਲ ਨਾਲ ਅਸੀਂ ਸਮਾਜ ਨੂੰ ਅੱਗੇ ਅਗਾਹ ਵੱਲ ਨੂੰ ਲੈ ਕੇ ਜਾਈਏ ਉਹ ਤਾਂ ਹੋਏਗਾ ਜੇ ਅਸੀਂ ਆਪਣੀ ਦਸਤਾਰ ਸੰਭਾਗੇ ਕੱਲੀ ਦਸਤਾਰ 2.5 ਮੀਟਰ 5 ਮੀਟਰ ਦਾ ਕੱਪੜਾ ਨਹੀਂ ਹੈ ਦਸਤਾਰ ਇੱਕ ਜ਼ਿੰਮੇਵਾਰੀ ਆ ਕਿਉਂਕਿ ਜਦੋਂ ਸਾਡੇ ਸਿਰ ਤੇ ਪੱਗ ਆ ਜਾਂਦੀ ਆ ਨਾ ਤੇ ਇੱਕ ਨਸ਼ੇੜੀ ਵਿਅਕਤੀ ਵੀ ਨਸ਼ਾ ਕਰਨ ਵਾਲੀ 100 ਵਾਰੀ ਸੋਚੇਗਾ ਜਦੋਂ ਦਸਤਾਰ ਪੱਗ ਪਾਗ ਸਿਰ ਤੇ ਦਸਤਾਰ ਹੋਵੇਗੀ ਇੱਕ ਭ੍ਰਸਤਾਚਾਰ ਕਰਨ ਲੱਗੇ ਵੀ 100 ਵਾਰ ਸੋਚੇਗਾ ਕਿ ਇਹਨੂੰ ਮੈਂ ਕਰਨਾ ਹੈ ਜਾਂ ਨਹੀਂ ਕਰਨਾ ਹੈ ਸੋ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਇਹ ਸਾਰੀਆਂ ਮਾਇਨੇ ਰੱਖਦੀਆਂ ਨੇ ਸੋ ਸਾਰਿਆਂ ਦਾ ਧੰਨਵਾਦ ਆ ਤੁਸੀਂ ਖਾਸ ਕਰਕੇ ਸਾਡੇ ਕੋਲ ਆਇਓ ਕਿੰਨੇ ਬੱਚੇ ਨੇ ਪਾਗ ਲਿਆ ਤੇ ਕੀ ਨਾਮ ਰੱਖਿਆ ਗਿਆ ਦੇਣ ਵਾਸਤੇ ਉਹ ਸਾਰੇ ਇਹ ਬੱਚਿਆਂ ਦਾ ਤਕਰੀਬਨ ਤੁਸੀਂ ਦੇਖੋ ਸਾਡੇ ਕੋਲ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਛੋਟਾ ਜਿਹਾ ਨਗਰ ਹੈ ਛੋਟ ਮਤਲਬ ਇਹ ਪੂਰੇ ਨਗਰਾਂ ਦੇ ਵਿੱਚੋਂ ਕਾਫੀ ਵੱਡਾ ਨਗਰ ਹੈ ਲੇਕਿਨ ਪਰ ਪੰਜਾਬ ਦੀ ਗੱਲ ਕੀਤੀ ਜਾਏ ਸਾਡੇ ਕੋਲ ਪਟਿਆਲੇ ਤੱਕ ਜਿਹੜੇ ਆ ਜਿਹੜੇ ਪਰਤੋਜ ਕਿ ਆਏ ਨੇ ਸੋ ਬੜੀ ਮਾਣ ਵਾਲੀ ਗੱਲ ਹੈ ਅੰਮ੍ਰਿਤਸਰ ਤੋਂ ਆਏ ਨੇ ਸੰਗਰੂਰ ਤੋਂ ਲੁਧਿਆਣੇ ਤੋਂ ਦਸੂਹੇ ਤੋਂ ਤੋਂ ਬੱਚਿਆਂ ਦੇ ਵਿੱਚ ਨੌਜਵਾਨਾਂ ਸੋ ਬੱਚੇ ਕੀ ਚਾਹੁੰਦੇ ਨੇ ਕਿ ਸਾਨੂੰ ਪਲੇਟਫਾਰਮ ਮਿਲੇ ਸੋ ਅਸੀਂ ਉਹਨਾਂ ਨੂੰ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਬੱਚੇ ਆ ਪਲੇਟਫਾਰਮ ਤੇ ਆਉਣ ਉਹ ਉਹ ਆਪਣੀ ਪੱਗ ਦੇ ਨਾਲ ਆਪਣਾ ਮਾਨ ਮਤਾ ਇਤਿਹਾਸ ਜਿਹੜਾ ਹੈਗਾ ਇਹਨੂੰ ਜਾਣਨ ਤੇ ਇਹਦੇ ਨਾਲ ਅੱਗੇ ਵਧਣ ਕਿੰਨਾ ਮਾਣ ਰੱਖਿਆ ਗਿਆ ਬੱਚਿਆਂ ਕਰਦੇ ਦੇਖੋ ਜੀ ਸਭ ਤੋਂ ਪਹਿਲਾਂ ਤੇ ਇਹ ਜਿਹੜਾ ਮਾਨ ਹੈਗਾ ਵਾ ਇਹ ਇਹਨਾਂ ਦੀ ਸੇਵਾ ਹੀ ਹੈਗੀ ਅਸੀਂ ਇਹਨਾਂ ਨੂੰ ਕੁਝ ਦੇਤ ਨਹੀਂ ਸਕਦੇ ਪਰ ਆਪਾਂ ਕੋਸ਼ਿਸ਼ ਕੀਤੀ ਨੌਜਵਾਨ ਵੀਰਾਂ ਲੋ ਸਾਡੇ ਸਤਿਕਾਰਯੋਗ ਭਾਈ ਸਾਹਿਬ ਯੂਐਸਏ ਤੋਂ ਜੋ ਰਮਨਦੀਪ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਨੇ ਸੋ ਅਰਸ਼ਦੀਪ ਸਿੰਘ ਜੀ ਜੋ ਕੈਨੇਡਾ ਤੋਂ ਆਏ ਨੇ ਸੋ ਸਾਰਿਆਂ ਦਾ ਇਹਨਾਂ ਦਾ ਹੈਗਾ ਹੀ ਕਿ ਅਸੀਂ ਬੱਚਿਆਂ ਨੂੰ 11000 ਰੁਪਏ ਪਹਿਲਾ ਨਾਮ ਦਿੱਤਾ ਜਾਏ ਦੂਸਰਾ 8100 ਨਾਮ ਹੈਗਾ 1 5100 ਨਾਮ ਹੈਗਾ ਫਿਰ ਇੱਕ ਛੋਟੇ ਬੱਚਿਆਂ ਦਾ ਗਰੁੱਪ ਹੈ ਉਹਦੇ ਵਿੱਚ 513100 ਇਦਾਂ ਹੈਗਾ ਯਾਰਾ ਮੁਕਾਬਲਾ ਕੀ ਕਰਨਾ ਚਾਹੋਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਸਰਦਾਰ ਕਰਨਵੀਰ ਸਿੰਘ ਹੰਸਪਾਲ ਟਰਬਨ ਟ੍ਰੇਨਿੰਗ ਸੈਂਟਰ ਪਿੰਡ ਗੋਤਪੋਕਰ ਤੋਂ ਜੋ ਕਿ ਅੱਜ ਸਾਡੇ ਰਮਨਵੀਰ ਜੀ ਨੇ ਜੋ ਕਿ ਉਪਰਾਲਾ ਬਹੁਤ ਵੱਡਾ ਕੀਤਾ ਸੀਗਾ ਐਨਆਰਆਈ ਭਰਾਵਾਂ ਦੇ ਨਾਲ ਮਿਲ ਕੇ ਸਾਰੀ ਸੰਗਤ ਦੇ ਨਾਲ ਪਿੰਡ ਵਾਲਿਆਂ ਦੇ ਨਾਲ ਅਸੀਂ ਵੀ ਸਾਡੀ ਵੀ ਸਵਾਵਾਂ ਲੱਗੀਆਂ ਸੀ ਕਿ ਆਪੇ ਬੱਚਿਆਂ ਨੂੰ ਸਖਲਾਈ ਦਸਤਾਰ ਦੀ ਸਖਲਾਈ ਦਿੱਤੀ ਜਾਵੇ ਜੋ ਕਿ ਅਸੀਂ 6 ਤਰੀਕ ਤੋਂ ਲੈ ਕੇ ਰੈਗੂਲਰ ਬੱਚਿਆਂ ਨੂੰ ਸਖਲਾਈ ਦਿੱਤੀ ਗਈ ਹੈ ਵੀ ਜੋ ਕਿ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਵੀ ਲੈਣਗੇ ਤੇ ਸਾਨੂੰ ਬਾਣ ਵਾਲੀ ਗੱਲ ਇਹ ਆ ਕਿ ਇੰਨਾ ਵੱਡਾ ਉਹਦਾ ਤੇ ਸਾਨੂੰ ਇੰਨੀ ਕੀ ਨਿੱਕੀ ਜੀ ਸੇਵਾ ਦਾ ਮੌਕਾ ਮਿਲਿਆ ਆ ਤੇ ਅਸੀਂ ਰੋਜ਼ ਹੀ ਹਰ ਵਾਰੀ ਨਿਵਾਵਾਂਗੇ ਤੇ ਜਿੱਦਾਂ ਹੀ ਸੇਵਾ ਵੀਰ ਹੁਣੇ ਲਾਉਂਦੇ ਰਹਿਣਗੇ ਅਸੀਂ ਅੱਗੇ ਵਧ ਕੇ ਚੜ ਕੇ ਵੀ ਸੇਵਾ ਕਰਦੇ ਹੀ ਰਾਵਾਂਗੇ ਤੇ ਜਿਹੜੇ-ਜਿਹੜੇ ਮੇਰੇ ਵੀਰ ਦਸਤਾਰ ਨੂੰ ਪਿਆਰ ਕਰਿਆ ਕਰੋ ਦਸਤਾਰ ਇੱਕ ਕੱਪੜਾ ਹੀ ਨਹੀਂ ਆ ਮੇਰੇ ਗੁਰੂ ਦਾ ਦਿੱਤਾ ਮਾਣ ਹੈ ਠੀਕ ਹੈ ਜੀ ਇਸ ਨੂੰ ਅੱਗੇ ਵੱਧ ਕੇ ਸਤਕਾਰ ਕਰਿਆ ਕਰੋ ਵੱਧ ਵੱਧ ਜਿੱਦਾਂ ਅਸੀਂ ਬੰਨਦੇ ਆ ਉਦਾਂ ਹੀ ਇੱਕ ਕੱਲੇ ਕੱਲੇ ਪੇਜ ਨੂੰ ਜਿੱਦਾਂ ਅਸੀਂ ਚਿਣ ਕੇ ਲਾਉਂਨੇ ਆ ਉਦਾਂ ਹੀ ਖੋਲਿਆ ਕਰੋ ਤੇ ਖੋਲ ਕੇ ਤੈਅ ਕਰਕੇ ਵੀਰੋ ਗੁਰੂ ਦਾ ਮਾਣ ਦਿੱਤਾ ਮਾਣ ਸਮਝ ਕੇ ਉਹਨਾਂ ਸਤਕਾਰ ਦੇ ਨਾਲ ਮੱਥਾ ਟੇਕ ਕੇ ਰੱਖਿਆ ਕਰੋ ਗੱਦੀ ਵੀ ਪੱਗ ਨੂੰ ਥੱਲੇ ਨਹੀਂ ਸੁੱਟਣਾ ਪਿਆਰਾਂ ਦੇ ਵਿੱਚ ਨਹੀਂ ਲਾਉਣਾ ਇਹੀ ਮੇਰਾ ਮਾਣ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ